ਕੁਝ ਦਿਨ ਪਹਿਲਾਂ ਇੱਕ ਖਬਰ ਸਾਹਮਣੇ ਆਈ ਸੀ ਮੋਗਾ ਬਰਨਾਲਾ ਹਾਈਵੇ ਤੋਂ, ਜਿੱਥੇ ਇੱਕ ਡੋਲੀ ਵਾਲੀ ਕਾਰ ਨੂੰ ਭੁਲੇਖੇ ਦੇ ਨਾਲ ਬੁੱਕ ਕਰਕੇ ਕੁਝ ਵਿਅਕਤੀਆਂ ਦੇ ਵੱਲੋਂ ਇੱਕ ਡਰਾਈਵਰ ਨੂੰ ਗੋਲੀ ਮਾਰ ਦਿੱਤੀ ਗਈ ਸੀ। ਜੀ ਹਾਂ, ਅੱਜ ਉਹਨਾਂ ਆਰੋਪੀਆਂ ਦੇ ਵਿੱਚੋਂ ਮੁੱਖ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਹਲੇ ਵੀ ਦੋ ਆਰੋਪੀ ਜਿਨ੍ਹਾਂ ਨੇ ਗੋਲੀ ਮਾਰੀ ਸੀ ਉਹ ਹਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤੇ ਜਿਹੜਾ ਮਾਮਲਾ ਪਿੱਛੇ ਸਾਹਮਣੇ ਆਇਆ ਪੂਰੀ ਵਾਰਦਾਤ ਦੇ ਉੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਤਾਂ ਉਸ ਡਰਾਈਵਰ ਦੀ ਪਤਨੀ ਨੂੰ ਫੇਸਬੁੱਕ ਦੇ ਉੱਤੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਜਦੋਂ ਉਸ ਦੀ ਪਤਨੀ ਫੇਸਬੁੱਕ ਦੇ ਉੱਤੇ ਨਹੀਂ ਮੰਨਦੀ ਤਾਂ ਉਸ ਨੂੰ ਮਜਬੂਰ ਕਰਨ ਦੇ ਲਈ ਉਸ ਦੇ ਪਤੀ ਨੂੰ ਇੱਕ ਜਿਹੜਾ ਕਿ ਇੱਕ ਟੈਕਸੀ ਡਰਾਈਵਰ ਹੈ ਉਸ ਦੀ ਗੱਡੀ ਨੂੰ ਬੁੱਕ ਕਰਕੇ ਡੋਲੀ ਵਾਲੀ ਕਾਰ ਬਣਾ ਕੇ ਜਦੋਂ ਉਸ ਦੇ ਨਾਲ ਸਵਾਰੀ ਬਣ ਕੇ ਜਾ ਰਹੇ ਸੀ ਤਾਂ ਇੱਕ ਥਾਂ ਤੇ ਲਿਜਾ ਕੇ ਉਸ ਨੂੰ ਗੋਲੀ ਮਾਰ ਦਿੱਤੀ ਗਈ। ਜੀ ਹਾਂ, ਉਸ ਦੀ ਪਤਨੀ ਨੂੰ ਮਜਬੂਰ ਕਰਨ ਦੇ ਲਈ ਉਸ ਦੇ ਪਤੀ ਨੂੰ ਗੋਲੀ ਮਾਰ ਦਿੱਤੀ ਗਈ ਹੈ। ਇੱਕ ਡੋਲੀ ਵਾਲੀ ਕਾਰ ਦਾ ਭੁਲੇਖਾ ਦੇ ਕੇ ਉਸ ਵਿਅਕਤੀ ਨੂੰ ਪਹਿਲਾਂ ਤਾਂ ਕਿਤੇ ਲਿਜਾਇਆ ਜਾਂਦਾ ਹੈ ਤੇ ਉਸ ਦੇ ਗੋਲੀ ਚਲਾ ਦਿੱਤੀ ਜਾਂਦੀ ਹੈ। ਜੀ ਹਾਂ, ਉਹਨਾਂ ਦੇ ਵਿੱਚ ਮੁੱਖ ਆਰੋਪੀ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਤੇ ਦੋ ਆਰੋਪੀ ਹਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸੇ ਜਾ ਰਹੇ ਨੇ।
ਇਹ ਬਾਈ ਤਰੀਕ ਨੂੰ ਸਵੇਰੇ ਇੱਕ ਘਟਨਾ ਹੋਈ ਸੀਗੀ ਜੀ ਸਿੰਘਾਂ ਵਾਲੇ ਦੇ ਲਾਂਗੇ। ਇੱਕ ਡੋਲੀ ਵਾਲੀ ਕਾਰ ਦੇ ਵਿੱਚ ਨਵਤੇਜ ਸਿੰਘ ਦੇ ਕੁਝ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਉਸ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਪਹੁੰਚ ਕੇ ਤਿੰਨ ਚਾਰ ਟੀਮਾਂ ਬਣਾ ਕੇ ਇਨਵੈਸਟੀਗੇਸ਼ਨ ਕਰਨ ਲਈ ਕਿਹਾ ਗਿਆ ਤੇ ਐਸਐਚਓ ਨੂੰ ਕਿਹਾ ਗਿਆ ਇਮੀਡੀਏਟਲੀ ਕੇਸ ਰਜਿਸਟਰ ਕੀਤਾ ਜਾਵੇ ਨਵਤੇਜ ਸਿੰਘ ਦੀ ਸਟੇਟਮੈਂਟ ਦੇ ਉੱਤੇ। ਇਹਨਾਂ ਨੇ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਵਿੱਚ ਅਲੱਗ-ਅਲੱਗ ਟੀਮਾਂ ਨੇ ਅਲੱਗ-ਅਲੱਗ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰਦੇ ਦੌਰਾਨ ਇੱਕ ਦੋਸ਼ੀ ਬਲਜੀਤ ਸਿੰਘ ਨੂੰ ਅਰੈਸਟ ਕੀਤਾ, ਜਿਸ ਦੇ ਕੋਲੋਂ ਬਾਰਾਂ ਬੋਰ ਵੈਪਨ ਨਹੀਂ ਬੱਤੀ ਬੋਰ ਵੈਪਨ ਮਿਲਿਆ ਸਾਨੂੰ, ਇੱਕ ਬੁਲਟ ਮੋਟਰਸਾਈਕਲ। ਇਹ ਵਿਅਕਤੀ ਦੇ ਦੱਸਣ ਦੇ ਮੁਤਾਬਕ ਆ ਕਿ ਇਸ ਦੀ ਵਿਜੇਤਾ ਨਾਂ ਦੀ ਲੇਡੀ ਸੀਗੀ, ਨਵਤੇਜ ਸਿੰਘ ਦੀ ਜਿਹੜੀ ਵਾਈਫ ਆ, ਅੱਠ ਨੌਂ ਮਹੀਨੇ ਤੋਂ ਪਹਿਲਾਂ ਇਹਦੇ ਟੱਚ ਵਿੱਚ ਆਈ ਹੋਈ ਸੀਗੀ। ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਉਹ ਲੇਡੀਜ਼ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀਗੀ। ਇਸ ਗੱਲ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ ਸੀਗਾ। ਇਹਨੇ ਆਪਣੇ ਦੋਸਤਾਂ ਨੂੰ, ਬਲਜਿੰਦਰ ਸਿੰਘ ਨੂੰ ਤੇ ਜਸਵੰਤ ਸਿੰਘ ਨੂੰ ਨਾਲ ਲੈ ਕੇ, ਨਵਤੇਜ ਸਿੰਘ ਜਿਹੜਾ ਸੀਗਾ ਉਹ ਬਲਜੀਤ ਸਿੰਘ ਨੂੰ ਜਾਣਦਾ ਸੀਗਾ। ਇਹਨੇ ਪਿੱਛੇ ਰਹਿ ਕੇ ਜਸਵੰਤ ਸਿੰਘ ਨੂੰ ਤੇ ਬਲਜਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਇਸ ਘਟਨਾ ਨੂੰ ਅੰਜਾਮ ਦੇਣਾ ਆ, ਇੱਕ ਕਾਰ ਬੁੱਕ ਕਰੋ, ਆਪਾਂ ਚੁੰਗੀ ਨੰਬਰ ਤਿੰਨ ਤੋਂ ਕਹਿਣਾ ਕਿ ਬਾਘੇ ਪੁਰਾਣੇ ਵਿਆਹੁਣ ਜਾਣਾ ਆ। ਤੇ ਬਾਈ ਤਰੀਕ ਨੂੰ ਉਹਨਾਂ ਨੇ ਪੰਜ ਸੌ ਰੁਪਈਆ ਉਹਨਾਂ ਨੂੰ ਦਿੱਤਾ, ਬੁਕਿੰਗ ਕਰਾਈ, ਟੋਟਲ ਤਿੰਨ ਹਜ਼ਾਰ ਰੁਪਏ ਦੇ ਵਿੱਚ ਟੈਕਸੀ ਬੁੱਕ ਕੀਤੀ ਸੀਗੀ। ਜਦੋਂ ਇਹ ਸਿੰਘਾਂ ਵਾਲੇ ਗ੍ਰਿਡ ਦੇ ਲਾਗੇ ਪਹੁੰਚੇ, ਉੱਥੇ ਇਹਨਾਂ ਨੇ ਬਾਥਰੂਮ ਕਰਨ ਦਾ ਬਹਾਨਾ ਬਣਾਇਆ। ਜਦੋਂ ਇਹ ਗੱਡੀ 'ਚੋਂ ਉਤਰੇ, ਉਤਰਨ ਤੋਂ ਬਾਅਦ ਵਿੱਚ ਜਿਹੜਾ ਜਸਵੰਤ ਸਿੰਘ ਸੀਗਾ ਉਸ ਨੇ ਵਾਪਸ ਗੱਡੀ ਦੇ ਵਿੱਚ ਆ ਕੇ ਬੈਠ ਕੇ ਨਵਤੇਜ ਸਿੰਘ ਦੇ ਦੋ ਫਾਇਰ ਕਰ ਦਿੱਤੇ ਤੇ ਮੌਕੇ ਦੇ ਉੱਤੋਂ ਜਿਹੜਾ ਬਲਜੀਤ ਸਿੰਘ ਸੀਗਾ, ਇਹ ਅੱਗੇ ਮੋਟਰਸਾਈਕਲ ਦੇ ਉੱਤੇ ਖੜਾ ਸੀ, ਇਹ ਉਹਨਾਂ ਨੂੰ ਨਾਲ ਲੈ ਕੇ ਫਰਾਰ ਹੋ ਗਿਆ। ਇਹ ਬੰਦੇ ਜਿਹੜੇ ਨੇ ਰਹਿਣ ਵਾਲੇ ਹੈਗੇ ਨੇ ਜੀਰਾ ਸਾਈਡ ਦੇ, ਮਾਹੀ ਵਾਲੇ ਪਿੰਡ ਦੇ ਨੇ। ਤਿੰਨੇ ਜਾਣੇ ਆਪਸ ਵਿੱਚ ਦੋਸਤ ਨੇ। ਇਹਨਾਂ ਵਿੱਚੋਂ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਆ। ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ।
ਇਹਨਾਂ ਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਜਿਹੜੇ ਬੰਦਾ ਜਸਵੰਤ ਸਿੰਘ ਆ, ਉਹ ਤੇ ਇੱਕ ਕੇਸ ਰਜਿਸਟਰਡ ਹੈਗਾ, ਅਸੀਂ ਪਾਸ ਆਈਡੀ ਤੇ ਚੈੱਕ ਕੀਤਾ ਸੀਗਾ। ਬਲਜਿੰਦਰ ਸਿੰਘ ਜਿਹੜਾ, ਉਹ ਥੋੜਾ ਬਹੁਤਾ ਪਿੰਡੋਂ ਪਤਾ ਲੱਗਾ ਕਿ ਨਸ਼ਾ ਕਰਨ ਦਾ ਆਦੀ ਆ ਉਹ। ਅ, ਬਾਕੀ ਇਨਵੈਸਟੀਗੇਸ਼ਨ ਦੌਰਾਨ ਦੱਸਾਂਗੇ।